ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਇੱਕ ਵਾਰ ਫਿਰ ਤੋਂ ਸਵਾਗਤ ਹੈ ਸਾਡੇ YouTube channel Mr and Mrs Gill ਦੇ ਵਿੱਚ। ਉਮੀਦ ਕਰਦੇ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਸੋਫਾ ਸੈੱਟ, ਜਿਹੜੇ ਕਿ ਬਹੁਤ ਹੀ ਘੱਟ ਪ੍ਰਾਈਸ ਤੋਂ ਆਪਣੇ ਕੋਲ ਰਹਿਣ ਵਾਲੇ ਨੇ। ਸੋ ਜਿਹਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਤੁਹਾਨੂੰ ਪੰਜ ਸੀਟਰ ਸੋਫਾ ਸੈੱਟ ਦਿਖਾਵਾਂਗੇ, ਉਸ ਤੋਂ ਬਾਅਦ ਸੱਤ ਸੀਟਰ ਔਰ ਥੋੜੇ ਜਿਹਾ ਆਪਾਂ ਤੁਹਾਨੂੰ L shape ਦੇ ਵਿੱਚ ਸੋਫਾ ਸੈੱਟ ਦਿਖਾਵਾਂਗੇ, ਜਿਨ੍ਹਾਂ ਦੀ ਰੇਂਜ ਤਕਰੀਬਨ ਅਠਾਰਾਂ ਹਜ਼ਾਰ ਤੋਂ ਸਟਾਰਟ ਹੋ ਕੇ ਤੀਹ ਹਜ਼ਾਰ ਤੱਕ ਰਹਿਣ ਵਾਲੀ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸਾਰੇ ਦਿਖਾਉਂਦੇ ਹਾਂ ਤੇ ਕੀ ਕੀ ਤੁਸੀਂ ਇਹਦੇ ਵਿੱਚ ਚੇਂਜ ਕਰਵਾ ਸਕਦੇ ਹੋ, ਕੀ ਇਸ ਦੀ ਗਾਰੰਟੀ ਵਾਰੰਟੀ ਜੋ ਵੀ ਹੋਏਗੀ, ਸਾਰੀ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਦੱਸਦੇ ਹਾਂ। ਸੋ ਵੀਡੀਓ ਨੂੰ ਸਕਿਪ ਨਾ ਕਰਿਓ ਜੀ ਤੇ ਨਾਲ ਦੀ ਨਾਲ ਸਾਰੀ ਵੀਡੀਓ ਦੇਖਦੇ ਜਾਇਓ। ਸੋ ਚਲੋ ਜੀ, ਪਹਿਲਾਂ ਆਪਾਂ ਸ਼ੁਰੂਆਤ ਕਰਦੇ ਹਾਂ ਫਸਟ ਪੰਜ ਸੀਟਰ ਸੋਫਾ ਸੈੱਟ ਤੋਂ ਤੇ ਤੁਹਾਨੂੰ ਦੱਸਦੇ ਹਾਂ ਉਸ ਦੇ ਵਿੱਚ ਆਪਾਂ ਕੀ ਲਗਾਇਆ ਹੋਇਆ, ਕੀ ਚੇਂਜ ਕਰ ਸਕਦੇ ਹੋ ਤੁਸੀਂ। ਸੋ ਸਭ ਤੋਂ ਪਹਿਲਾਂ ਆਪਣੇ ਕੋਲ ਡਿਜ਼ਾਈਨ ਰਹਿਣ ਵਾਲਾ ਪੰਜ ਸੀਟਰ ਸੋਫਾ ਸੈੱਟ ਦੇ ਵਿੱਚ ਇਹ ਵਾਲਾ ਜੀ, ਜਿਸ ਦੇ ਵਿੱਚ ਬਹੁਤ ਹੀ ਸੋਹਣਾ ਕਲਰ ਕੰਟਰਾਸਟ ਦਿੱਤਾ ਗਿਆ ਆਪਾਂ ਨੇ। ਗ੍ਰੇ ਕਲਰ ਦੇ ਨਾਲ ਕਰੀਮ ਕਲਰ ਦਾ ਕੰਟਰਾਸਟ ਹੈ, ਜਿਸ ਦੇ ਉੱਪਰ ਮਲਾਈ ਫੈਬਰਿਕ ਲੱਗਿਆ ਹੋਇਆ। ਫੈਬਰਿਕ ਦੇ ਵਿੱਚ ਥੋੜੀ ਪ੍ਰਿੰਟਿੰਗ ਰਹੇਗੀ ਔਰ ਟੇਬਲ ਦਾ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਆਪਾਂ ਡਬਲ ਸ਼ੇਡ ਦੇ ਵਿੱਚ ਹੀ ਟੇਬਲ ਦਾ ਡਿਜ਼ਾਈਨ ਕੀਤਾ ਗਿਆ, ਜਿਸ ਦੇ ਵਿੱਚ ਕੈਪਸੂਲ ਬਟਨ ਲਗਾਏ ਗਏ ਨੇ ਗੋਲਡਨ ਕਲਰ ਦੇ, ਜੋ ਟੇਬਲ ਨੂੰ ਇੱਕ ਅਲੱਗ ਹੀ ਲੁੱਕ ਦੇ ਰਹੇ ਨੇ। ਗਲਾਸ ਤੁਹਾਨੂੰ ਉੱਪਰ ਸਾਰੇ ਹੀ ਟੇਬਲਸ ਦੇ ਉੱਪਰ ਲਗਾ ਕੇ ਦਵਾਂਗੇ। ਔਰ ਇਸ ਦੇ ਪ੍ਰਾਈਸ ਦੀ ਗੱਲ ਕਰੀਏ ਜੀ ਤਾਂ ਪ੍ਰਾਈਸ ਇਸ ਦਾ ਰਹਿਣ ਵਾਲਾ ਅਠਾਰਾਂ ਹਜ਼ਾਰ। ਔਰ ਇਸ ਦੇ ਵਿੱਚ ਅਗਲਾ ਮਾਡਲ ਹੀ ਅਗਲਾ ਮਾਡਲ ਤੁਹਾਨੂੰ ਮਿਲਣ ਵਾਲਾ ਜੀ ਇਹ ਵਾਲਾ, ਜਿਸ ਦੇ ਵਿੱਚ ਕਲਰ ਕੰਟਰਾਸਟ ਸਭ ਤੋਂ ਪਹਿਲਾਂ ਤੁਸੀਂ ਚੈੱਕ ਕਰ ਸਕਦੇ ਹੋ, ਬਰਾਊਨ ਦੇ ਨਾਲ ਗ੍ਰੇ ਫੈਬਰਿਕ ਲਗਾਇਆ ਹੋਇਆ ਔਰ ਟੇਬਲ ਦੇ ਉੱਪਰ ਆਪਾਂ ਡਾਇਮੰਡ ਬਟਨ ਲਗਾਏ ਹੋਏ ਨੇ। ਔਰ ਤੇ ਸੋਫੇ ਦੀ ਗੱਲ ਕਰੀਏ ਤਾਂ ਸੋਫੇ ਦੀ ਸਾਰੀ ਤੁਸੀਂ ਦੇਖ ਸਕਦੇ ਹੋ, ਇੱਕ ਸਿਲਾਈ ਦੇ ਨਾਲ ਅਲੱਗ ਹੀ ਡਿਜ਼ਾਈਨਿੰਗ ਦਿੱਤੀ ਗਈ ਹੈ ਸੋਫੇ ਦੀ ਸ਼ੀਟ ਦੇ ਉੱਪਰ ਵੀ ਔਰ ਬੈਕ ਦੇ ਉੱਪਰ ਵੀ। ਔਰ ਅਲੱਗ ਤੋਂ ਇੱਕ ਬੈਸਟ ਫੀਚਰ ਤੁਹਾਨੂੰ ਇਸ ਇਸ ਦੇ ਵਿੱਚ ਮਿਲ ਰਹੀ ਹੈ, ਜਿਹੜੀ ਕਿ ਸੋਫੇ ਦੀਆਂ ਸਾਰੀ ਹੀ ਬਾਜ਼ੂ ਦੇ ਉੱਪਰ ਕੱਪ ਹੋਲਡਰ ਲੱਗੇ ਹੋਣਗੇ। ਸੋ ਬਹੁਤ ਹੀ ਸੋਹਣਾ ਸੋਫੇ ਦੀ ਲੁੱਕ ਆ ਰਹੀ ਆ, ਅਲੱਗ ਤੋਂ ਡਿਜ਼ਾਈਨਿੰਗ ਕੀਤੀ ਗਈ ਆ। ਸੋ ਅਗਲਾ ਡਿਜ਼ਾਈਨ ਆਪਣੇ ਕੋਲ ਆ ਜਾਂਦਾ ਸੋਫੇ ਦੇ ਵਿੱਚ ਇਹ ਵਾਲਾ ਪੰਜ ਸੀਟਰ, ਜਿਸ ਦਾ ਕਲਰ ਕੰਟਰਾਸਟ ਪਰਸਨਲੀ ਮੈਨੂੰ ਤਾਂ ਬਹੁਤ ਜ਼ਿਆਦਾ ਪਸੰਦ ਆਇਆ। ਕਰੀਮ ਜੇ ਫੈਬਰਿਕ ਦੇ ਨਾਲ ਬਲੈਕ ਦਾ ਆਪਾਂ ਨੇ ਕੰਟਰਾਸਟ ਦਿੱਤਾ ਹੋਇਆ ਤੇ ਕੱਪ ਹੋਲਡਰ ਉਸੇ ਤਰ੍ਹਾਂ ਹਰੇਕ ਬਾਜ਼ੂ ਦੇ ਵਿੱਚ ਰਹਿਣ ਵਾਲੇ ਨੇ। ਟੇਬਲ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਕਿੰਨੀ ਮਿਹਨਤ ਦੇ ਨਾਲ ਆਪਾਂ ਬਟਨ ਮੜ ਕੇ ਕਾਰੀਗਰਾਂ ਨੇ ਲਗਾਏ ਨੇ ਇੱਕ ਅਲੱਗ ਜਿਹੀ ਲੁੱਕ ਦੇਣ ਦੇ ਲਈ। ਜਿਸ ਤਰ੍ਹਾਂ ਸਾਰੇ ਸੋਫੇ ਤੇ ਡਿਜ਼ਾਈਨਿੰਗ ਆ, ਉਸੇ ਤਰ੍ਹਾਂ ਟੇਬਲ ਦੇ ਉੱਪਰ ਵੀ ਡਿਜ਼ਾਈਨਿੰਗ ਆ। ਔਰ ਇਸ ਦੇ ਪ੍ਰਾਈਸ ਦੀ ਗੱਲ ਕਰੀਏ ਤਾਂ ਇਹ ਰਹਿਣ ਵਾਲਾ ਆ ਅਠਾਰਾਂ ਹਜ਼ਾਰ ਦਾ। ਸੋ ਕੈਸ਼ ਰੇਟ ਇਸ ਦਾ ਰਹਿਣ ਵਾਲਾ ਜੀ ਅਠਾਰਾਂ ਹਜ਼ਾਰ। ਪੰਜ ਸੀਟਰ ਦੇ ਵਿੱਚ ਜੀ ਅਗਲਾ ਡਿਜ਼ਾਈਨ ਆਪਣੇ ਕੋਲ ਇਹ ਵਾਲਾ ਆਉਣ ਵਾਲਾ, ਜਿਸ ਦੇ ਨਾਲ ਰਹਿਣ ਵਾਲੇ ਨੇ ਪਿੱਲੋ। ਸੋ ਪਿੱਲੋ ਦੇ ਨਾਲ ਇਸ ਦੇ ਪ੍ਰਾਈਸ ਦੀ ਗੱਲ ਕਰੀਏ ਤਾਂ ਇਹ ਬਾਈ ਹਜ਼ਾਰ ਦਾ ਰਹਿਣ ਵਾਲਾ। ਤੇ ਡਿਜ਼ਾਈਨਿੰਗ ਤੁਸੀਂ ਦੇਖ ਸਕਦੇ ਹੋ, ਬਾਜੂ ਦੇ ਉੱਪਰ ਦੇਖੋ ਸੋਫੇ ਦੀ ਸਾਰੀ ਇੱਕ ਅਲੱਗ ਤੋਂ ਹੀ ਡਿਜ਼ਾਈਨਿੰਗ ਦਿੱਤੀ ਗਈ ਹੈ ਤੇ ਕਲਰ ਕੰਟਰਾਸਟ ਬਹੁਤ ਹੀ ਸੋਹਣਾ, ਮਾਊਸ ਕਲਰ ਦੇ ਨਾਲ ਕਰੀਮ ਕਲਰ ਦਾ ਕੰਟਰਾਸਟ ਕੀਤਾ ਗਿਆ, ਜੋ ਕਿ ਮਲਾਈ ਫੈਬਰਿਕ ਰਹਿਣ ਵਾਲਾ। ਫੈਬਰਿਕ ਦੇ ਵਿੱਚ ਵੀ ਛੋਟੀ ਛੋਟੀ ਪ੍ਰਿੰਟਿੰਗ ਰਹਿਣ ਵਾਲੀ ਆ। ਔਰ ਟੇਬਲ ਦੇ ਉੱਪਰ ਵੀ ਆਪਾਂ ਉਹੀ ਕੈਪਸੂਲ ਬਟਨ ਲਗਾ ਕੇ ਗੋਲਡਨ ਕਲਰ ਦੇ ਇੱਕ ਬਹੁਤ ਹੀ ਸੋਹਣੀ ਡਿਜ਼ਾਈਨਿੰਗ ਦਿੱਤੀ ਗਈ ਆ। ਸੋ ਕੈਸ਼ ਰੇਟ ਜੀ ਇਸ ਦਾ ਰਹਿਣ ਵਾਲਾ ਵੀਹ ਹਜ਼ਾਰ।
ਤੇ ਬਾਈ ਹਜ਼ਾਰ ਇਸ ਦਾ ਬਜਾਜ ਫਾਈਨਾਂਸ ਦਾ ਰੇਟ ਹੈ। ਸੋ ਇਸ ਦਾ ਕੈਸ਼ ਰੇਟ ਰਹਿਣ ਵਾਲਾ ਸਿਰਫ ਔਰ ਸਿਰਫ ਵੀਹ ਹਜ਼ਾਰ। ਸੋ ਇਸ ਤੋਂ ਬਾਅਦ ਜੀ ਅਗਲਾ ਡਿਜ਼ਾਈਨ ਇਸ ਦੇ ਵਿੱਚ ਇਹ ਵਾਲਾ ਜਾਂਦਾ, ਬਲੂ ਦੇ ਨਾਲ ਗ੍ਰੇ ਦਾ ਕੰਟਰਾਸਟ, ਪ੍ਰਾਈਸ ਇਸ ਦਾ ਸੇਮ ਰਹਿਣ ਵਾਲਾ ਆ। ਔਰ ਬਟਨ ਟੇਬਲ ਦੇ ਉੱਪਰ ਦੇਖ ਸਕਦੇ ਹੋ, ਡਾਇਮੰਡ ਬਟਨ ਲਗਾ ਕੇ ਬਹੁਤ ਹੀ ਸੋਹਣਾ ਟੇਬਲ ਬਣਾਇਆ ਗਿਆ ਤੇ ਡਬਲ ਸ਼ੇਡ ਦੇ ਵਿੱਚ ਇੱਕ ਬਹੁਤ ਸੋਹਣਾ ਕੰਟਰਾਸਟ ਹੈ। ਪਿੱਲੋ ਦੇ ਉੱਪਰ ਵੀ ਦੇਖ ਸਕਦੇ ਹੋ, ਆਪਾਂ ਸਿੰਪਲ ਨਹੀਂ ਰੱਖੇ, ਸਿਲਾਈ ਦੇ ਨਾਲ ਹਰੇਕ ਤੁਹਾਨੂੰ ਸੋਫੇ ਦੇ ਉੱਪਰ ਇੱਕ ਅਲੱਗ ਹੀ ਡਿਜ਼ਾਈਨ ਮਿਲੇਗਾ। ਸੋ ਪ੍ਰਾਈਸ ਦੀ ਗੱਲ ਕਰੀਏ, ਇਸ ਦਾ ਵੀ ਵੀਹ ਹਜ਼ਾਰ ਰਹਿਣ ਵਾਲਾ ਜੀ, ਕੈਸ਼ ਰੇਟ ਰਹੇਗਾ ਵੀਹ ਹਜ਼ਾਰ। ਸੋ ਪੰਜ ਸੀਟਰ ਸੋਫੇ ਦੇ ਵਿੱਚ ਤੁਸੀਂ ਅਗਰ ਆਪਦੇ ਅਕੋਰਡਿੰਗ ਕੋਈ ਵੀ ਡਿਜ਼ਾਈਨ ਦੇ ਕੇ ਸਾਡੇ ਤੋਂ ਬਣਵਾਉਣਾ ਚਾਹੁੰਦੇ ਹੋ ਜਾਂ ਤੁਸੀਂ ਕਲਰ ਕੰਟਰਾਸਟ ਚੇਂਜ ਕਰਵਾਉਣਾ ਚਾਹੁੰਦੇ ਹੋ, ਤਾਂ ਉਹ ਵੀ ਆਪਾਂ ਈਜ਼ੀਲੀ ਕਰ ਦਵਾਂਗੇ। ਸੋ ਚਲੋ ਜੀ, ਅਗਲੇ ਤੁਹਾਨੂੰ ਸੋਫਾ ਸੈੱਟ ਦਿਖਾਉਂਦੇ ਆ ਸੱਤ ਸੀਟਰ।
ਹਾਂਜੀ, ਪੰਜ ਸੀਟਰ ਸੋਫਾ ਸੈੱਟ ਤੋਂ ਬਾਅਦ ਆਪਣੇ ਕੋਲ ਆ ਜਾਂਦੇ ਨੇ ਸੱਤ ਸੀਟਰ ਸੋਫਾ ਸੈੱਟ। ਸੋ ਸਭ ਤੋਂ ਪਹਿਲਾ ਮਾਡਲ ਆਪਣੇ ਕੋਲ ਇਹ ਵਾਲਾ ਰਹਿਣ ਵਾਲਾ। ਸੋ ਚੈੱਕ ਕਰੋ ਜੀ, ਡਬਲ ਸ਼ੇਡ ਫੈਬਰਿਕ ਲਾਇਆ ਹੋਇਆ ਆਪਾਂ ਇਹਦੇ ਵਿੱਚ, ਦੋ ਕਲਰ ਦਾ ਕੰਟਰਾਸਟ ਕੀਤਾ ਗਿਆ ਤੇ ਬਹੁਤ ਹੀ ਸੋਹਣਾ ਕਲਰ ਹੈ। ਤੇ ਤੁਸੀਂ ਟੇਬਲ ਚੈੱਕ ਕਰ ਸਕਦੇ ਹੋ, ਟੇਬਲ ਦੇ ਵਿੱਚ ਡਾਇਮੰਡ ਬਟਨ ਲਗਾਏ ਗਏ ਨੇ ਔਰ ਟੇਬਲ ਦਾ ਉੱਪਰ ਤੁਹਾਨੂੰ ਗਲਾਸ ਲਗਾ ਕੇ ਮਿਲੇਗਾ। ਔਰ ਅਗਰ ਆਪਾਂ ਇਸ ਦੀ ਪ੍ਰਾਈਸ ਦੀ ਗੱਲ ਕਰੀਏ ਤਾਂ ਪ੍ਰਾਈਸ ਇਸ ਦਾ ਰਹਿਣ ਵਾਲਾ ਜੀ ਚੌਵੀ ਹਜ਼ਾਰ, ਸਿਰਫ ਚੌਵੀ ਹਜ਼ਾਰ ਦਾ ਤੁਹਾਨੂੰ ਸੱਤ ਸੀਟਰ ਸੋਫਾ ਸੈੱਟ ਇਹ ਵਾਲਾ ਰਹਿਣ ਵਾਲਾ। ਇਸ ਦੇ ਵਿੱਚ ਅਗਲਾ ਮਾਡਲ ਤੁਹਾਨੂੰ ਮਿਲ ਜਾਏਗਾ, ਥੋੜਾ ਜਿਹਾ ਹੋਰ ਕਾਸਟਲੀ ਰੇਂਜ ਦੇ ਵਿੱਚ ਆਏਗਾ। ਸੋ ਜਿਸ ਦੇ ਵਿੱਚ ਇਸ ਤਰ੍ਹਾਂ ਸੱਤ ਸੀਟਰ ਤੁਹਾਨੂੰ ਸੋਫਾ ਸੈੱਟ ਮਿਲ ਜਾਏਗਾ ਔਰ ਨਾਲ ਦੋ ਸੈਟੀਆਂ ਮਿਲਣਗੀਆਂ ਤੇ ਟੋਟਲ ਆਪਾਂ ਇਹਨੂੰ ਨੌਂ ਸੀਟਰ ਸੋਫਾ ਸੈੱਟ ਕਹਿ ਸਕਦੇ ਹਾਂ। ਡਬਲ ਸ਼ੇਡ ਫੈਬਰਿਕ ਲੱਗਿਆ ਹੋਇਆ, ਸਾਈਡਾਂ ਦੇ ਉੱਪਰ ਤੁਸੀਂ ਬਾਜ਼ੂ ਦੇਖ ਸਕਦੇ ਹੋ, ਪੂਰੀ ਤਰ੍ਹਾਂ ਭਰਾਈ ਕਰਕੇ ਕਿੰਨਾ ਸੋਹਣਾ ਡਿਜ਼ਾਈਨ ਬਣਾਇਆ ਗਿਆ ਔਰ ਬਾਜ਼ੂ ਦੇ ਉੱਪਰ ਕਰਾਊਨ ਲੱਗੀ ਹੋਏਗੀ, ਗੋਲਡਨ ਫੁੱਟ ਮਿਲਣਗੇ ਕਰਾਊਨ ਦੇ ਨਾਲ ਦੇ ਹੀ ਤੁਹਾਨੂੰ ਸਾਰੇ ਸੋਫੇ ਨੂੰ ਲੱਗੇ ਹੋਏ ਗੋਲਡਨ ਫੁੱਟ। ਔਰ ਟੇਬਲ ਦੇ ਵਿੱਚ ਵੀ ਆਪਾਂ ਗੋਲਡਨ ਟੱਚ ਦਿੱਤਾ ਗਿਆ, ਛੋਟੇ ਛੋਟੇ ਕੈਪਸੂਲ ਬਟਨ ਲਗਾ ਕੇ ਬਹੁਤ ਹੀ ਸੋਹਣਾ ਟੇਬਲ ਬਣਾਇਆ ਗਿਆ। ਟੇਬਲ ਦੇ ਉੱਪਰ ਇਸ ਤਰ੍ਹਾਂ ਹੀ ਗਲਾਸ ਲਗਾ ਕੇ ਦਵਾਂਗੇ ਤੁਹਾਨੂੰ। ਔਰ ਇਸ ਦੇ ਪ੍ਰਾਈਸ ਦੀ ਗੱਲ ਕਰੀਏ ਜੀ ਤਾਂ ਇਹ ਤੁਹਾਨੂੰ ਨੌਂ ਸੀਟਰ ਸੋਫਾ ਸੈੱਟ ਪੈਣ ਵਾਲਾ ਤੇਤੀ ਹਜ਼ਾਰ ਦਾ, ਸਿਰਫ ਤੇਤੀ ਹਜ਼ਾਰ ਦਾ ਪੈਣ ਵਾਲਾ ਜੀ ਨੌਂ ਸੀਟਰ ਸੋਫਾ ਸੈੱਟ। ਔਰ ਇਸ ਤੋਂ ਬਾਅਦ ਆਪਾਂ ਚੱਲਦੇ ਹਾਂ ਐਲ ਸ਼ੇਪ ਦੇ ਵਿੱਚ, ਜਿਸ ਦੀ ਪ੍ਰਾਈਸ ਆਪਾਂ ਉੱਨੀ ਹਜ਼ਾਰ ਤੋਂ ਸਟਾਰਟ ਹੋ ਜਾਂਦੀ ਹੈ। ਸੋ ਐਲ ਸ਼ੇਪ ਦੇ ਵਿੱਚ ਵੀ ਤੁਹਾਨੂੰ ਥੋੜੇ ਸੋਫਾ ਸੈੱਟ ਆਪਾਂ ਦਿਖਾਉਣੇ ਆ। ਸੋ ਚਲੋ ਜੀ, ਸੋ ਸੱਤ ਸੀਟਰ ਸੋਫਾ ਸੈੱਟ ਤੋਂ ਬਾਅਦ ਜੀ ਆਪਣੇ ਕੋਲ ਆ ਜਾਂਦੇ ਨੇ ਐਲ ਸ਼ੇਪ ਦੇ ਵਿੱਚ ਸੋਫਾ ਸੈੱਟ। ਤੇ ਸਭ ਤੋਂ ਪਹਿਲਾਂ ਤਾਂ ਤੁਸੀਂ ਕਲਰ ਕੰਟਰਾਸਟ ਚੈੱਕ ਕਰੋ, ਕਿੰਨਾ ਸੋਹਣਾ ਲਗਾਇਆ ਗਿਆ, ਬਲੈਕ ਦੇ ਨਾਲ ਗ੍ਰੇ ਫੈਬਰਿਕ, ਬਹੁਤ ਹੀ ਸੋਹਣਾ ਕਲਰ ਕੰਟਰਾਸਟ ਹੈ। ਔਰ ਸਾਈਡ ਤੇ ਬਾਜੂ ਦਾ ਡਿਜ਼ਾਈਨ ਚੈੱਕ ਕਰੋ ਜੀ, ਬਹੁਤ ਸੋਹਣਾ ਲਗਾਇਆ ਗਿਆ। ਆਪਾਂ ਸਿੰਪਲ ਜਿਹੀ ਬਾਜ਼ੂ ਨਹੀਂ ਬਣਾਈ ਹੈਗੀ, ਇਹਦੀ ਵੀ ਬਹੁਤ ਸੋਹਣੀ ਬਾਜ਼ੂ ਹੈ। ਔਰ ਸੋਫੇ ਦੇ ਉੱਪਰ ਤੁਹਾਨੂੰ ਛੋਟੇ ਛੋਟੇ ਪਿੱਲੋ ਮਿਲ ਜਾਣੇ ਆ ਤੇ ਛੋਟੇ ਪਿੱਲੋ ਮਿਲਣ ਦੀ ਵਜ੍ਹਾ ਇਹ ਆ ਕਿ ਬੈਕ ਸਾਈਡ ਤੇ ਪੂਰੀ ਤਰ੍ਹਾਂ ਇਹਦੀ ਭਰਾਈ ਕੀਤੀ ਗਈ ਆ ਤੇ ਇੱਕ ਸਿਲਾਈ ਦੇ ਨਾਲ ਬਹੁਤ ਹੀ ਸੋਹਣੀ ਲੁੱਕ ਦਿੱਤੀ ਗਈ ਹੈ ਸਾਰੇ ਸੋਫੇ ਨੂੰ।
ਔਰ ਇਸ ਦੇ ਨਾਲ ਤੁਹਾਨੂੰ ਦੋ ਪਫੀਆਂ ਮਿਲ ਜਾਣਗੀਆਂ। ਢਾਈ ਬਾਏ ਢਾਈ ਦਾ ਤੁਹਾਨੂੰ ਇਸ ਦੇ ਵਿੱਚ ਟੇਬਲ ਮਿਲ ਜਾਏਗਾ। ਸਾਈਜ਼ ਇਸ ਦਾ ਰਹੇਗਾ ਸੱਤ ਬਾਏ ਛੇ ਦਾ। ਔਰ ਅਗਰ ਇਸ ਦੇ ਪ੍ਰਾਈਸ ਦੀ ਗੱਲ ਕਰੀਏ ਤਾਂ ਪ੍ਰਾਈਸ ਰਹਿਣ ਵਾਲਾ ਜੀ ਉੱਨੀ ਹਜ਼ਾਰ ਦਾ, ਸਿਰਫ ਉੱਨੀ ਹਜ਼ਾਰ ਦਾ ਤੁਹਾਨੂੰ ਇਹ ਵਾਲਾ ਸੋਫਾ ਰਹਿਣ ਵਾਲਾ। ਇਹ ਆਪਣੇ ਬੈੱਡਰੂਮ ਦੇ ਵਿੱਚ ਵੀ ਤੁਸੀਂ ਲਗਾ ਸਕਦੇ ਹੋ, ਬਹੁਤ ਹੀ ਸੋਹਣੀ ਲੁੱਕ ਦੇਗਾ ਤੁਹਾਡੇ ਬੈੱਡਰੂਮ ਨੂੰ। ਅਗਰ ਤੁਸੀਂ ਡਰਾਇੰਗ ਰੂਮ ਦੇ ਵਿੱਚ ਵੀ ਕਿਤੇ ਵੀ ਲਗਾਉਣਾ ਚਾਹੁੰਦੇ ਹੋ ਤਾਂ ਇਸ ਨੂੰ ਲਗਾ ਸਕਦੇ ਹੋ। ਇਸ ਦੇ ਵਿੱਚ ਹੋਰ ਵੀ ਸੋਫਾ ਸੈੱਟ ਨੇ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਇਸ ਤੋਂ ਰੇਂਜ ਥੋੜੀ ਪਲੱਸ ਹੋ ਜਾਂਦੀ ਹੈ। L shape ਸੋਫਾ ਸੈੱਟ ਦੇ ਵਿੱਚ ਇੱਕ ਅਲੱਗ ਜਿਹੇ ਕੰਟਰਾਸਟ ਦੇ ਨਾਲ ਤੁਹਾਨੂੰ ਇੱਕ ਹੋਰ ਮਿਲ ਜਾਏਗਾ ਸੋਫਾ ਸੈੱਟ ਜੀ। ਸਭ ਤੋਂ ਪਹਿਲਾਂ ਸੋਫੇ ਦੀ ਬਾਜ਼ੂ ਦਾ ਡਿਜ਼ਾਈਨ ਚੈੱਕ ਕਰੋ ਤੁਸੀਂ, ਬਹੁਤ ਹੀ ਸੋਹਣਾ ਬਾਜ਼ੂ ਡਿਜ਼ਾਈਨ ਦਿੱਤਾ ਗਿਆ ਔਰ ਉਸੇ ਤਰ੍ਹਾਂ ਛੋਟੇ ਪਿੱਲੋ ਰਹਿਣ ਵਾਲੇ ਨੇ ਇਸ ਦੇ। ਆਪਾਂ ਬੈਕ ਸਾਈਡ ਤੇ ਸਾਰੀ ਭਰਾਈ ਕਰਕੇ ਸਿਲਾਈ ਦੇ ਨਾਲ ਇਸ ਦੇ ਵਿੱਚ ਵੀ ਇੱਕ ਡੱਬੀ ਵਾਲਾ ਡਿਜ਼ਾਈਨ ਦਿੱਤਾ ਗਿਆ। ਔਰ ਇਸ ਦੇ ਨਾਲ ਟੇਬਲ ਦਾ ਜੋ ਸਾਈਜ਼ ਰਹੇਗਾ ਜੀ, ਇਹ ਰਹੇਗਾ ਦੋ ਬਾਈ ਚਾਰ ਦਾ। ਸੋਫੇ ਦੀ ਐਲ ਦਾ ਜੋ ਸਾਈਜ਼ ਹੋਏਗਾ ਸੱਤ ਬਾਈ ਸਾਢੇ ਸੱਤ ਦਾ ਹੋਏਗਾ। ਨਾਲ ਤੁਹਾਨੂੰ ਦੋ ਪਫੀਜ਼ ਮਿਲਣ ਵਾਲੀਆਂ ਨੇ, ਇਹ ਵੀ ਤੁਸੀਂ ਆਪਣੇ ਬੈੱਡਰੂਮ ਦੇ ਵਿੱਚ ਜਾਂ ਡਰਾਇੰਗ ਰੂਮ ਦੇ ਵਿੱਚ ਲਗਾ ਸਕਦੇ ਹੋ। ਟੇਬਲ ਦੇ ਉੱਪਰ ਤੁਹਾਨੂੰ ਗਲਾਸ ਲਗਾ ਕੇ ਦਵਾਂਗੇ। ਔਰ ਅਗਰ ਇਸ ਦੇ ਪ੍ਰਾਈਸ ਦੀ ਗੱਲ ਕਰੀਏ ਜੀ ਤਾਂ ਇਸ ਦਾ ਪ੍ਰਾਈਸ ਰਹਿਣ ਵਾਲਾ ਬਾਈ ਹਜ਼ਾਰ, ਸੋ ਬਾਈ ਹਜ਼ਾਰ ਦੇ ਵਿੱਚ ਇੰਨਾ ਸੋਹਣਾ ਸੋਫਾ ਤੁਹਾਨੂੰ ਮਿਲ ਜਾਣਾ। ਤੇ ਤੁਸੀਂ ਚੈੱਕ ਕਰੋ ਜੀ ਸਾਰਾ ਸੋਫਾ। ਔਰ ਅਗਰ ਤੁਹਾਨੂੰ ਇਸ ਦੀਆਂ ਪਿਕ ਵਗੈਰਾ ਚਾਹੀਦੀਆਂ ਨੇ ਤਾਂ ਉਹ ਵੀ ਤੁਸੀਂ ਸਾਡੇ ਇੰਸਟਾਗ੍ਰਾਮ ਆਈਡੀ ਤੋਂ ਲੈ ਸਕਦੇ ਹੋ। ਤੇ ਚਲੋ ਜੀ, ਹੁਣ ਤੁਹਾਨੂੰ ਅਗਲਾ ਐਲ ਸ਼ੇਪ ਦੇ ਵਿੱਚ ਇੱਕ ਹੋਰ ਸੋਫਾ ਦਿਖਾਉਂਦੇ ਆ। ਐਲ ਸ਼ੇਪ ਸੋਫਾ ਸੈੱਟ ਦੇ ਵਿੱਚ ਜੀ ਇੱਕ ਹੋਰ ਡਿਜ਼ਾਈਨ ਚੈੱਕ ਕਰੋ ਤੇ ਬਹੁਤ ਹੀ ਸੋਹਣਾ ਕਲਰ ਕੰਟਰਾਸਟ ਗ੍ਰੇ ਦੇ ਨਾਲ ਲਗਾਇਆ ਹੋਇਆ ਬਰਾਊਨ ਕਲਰ। ਤੇ ਸਭ ਤੋਂ ਪਹਿਲਾਂ ਤੁਸੀਂ ਸੋਫਾ ਚੈੱਕ ਕਰੋ, ਪਿੱਲੋ ਚੈੱਕ ਕਰੋ, ਸੋਫੇ ਦੇ ਕਿੰਨੇ ਸੋਹਣੇ ਸਿਲਾਈ ਲਗਾ ਕੇ ਬਣਾਏ ਗਏ ਨੇ। ਔਰ ਸ਼ੀਟ ਦੇ ਉੱਪਰ ਵੀ ਆਪਾਂ ਸਿੰਪਲ ਹੀ ਕੱਪੜਾ ਨਹੀਂ ਲਗਾਉਂਦੇ ਹੈਗੇ, ਹਰੇਕ ਸੋਫੇ ਦੀ ਸ਼ੀਟ ਦੇ ਉੱਪਰ ਮੋਸਟਲੀ ਤੁਹਾਨੂੰ ਡਿਜ਼ਾਈਨ ਹੀ ਮਿਲੇਗਾ। ਔਰ ਟੇਬਲ ਇਸ ਦੇ ਨਾਲ ਤਿੰਨ ਬਾਈ ਤਿੰਨ ਦਾ ਰਹਿਣ ਵਾਲਾ। ਔਰ ਅਗਰ ਸੋਫੇ ਦੀ ਐਲ ਦੇ ਸਾਈਜ਼ ਦੀ ਗੱਲ ਕਰੀਏ ਤਾਂ ਇਹ ਨੌਂ ਬਾਈ ਸਾਢੇ ਅੱਠ ਅੱਠ ਦੇ ਕਰੀਬ ਰਹਿਣ ਵਾਲਾ ਆ। ਨਾਲ ਤੁਹਾਨੂੰ ਇਸ ਦੇ ਦੋ ਪਫੀਜ਼ ਮਿਲ ਜਾਣਗੀਆਂ। ਔਰ ਅਗਰ ਗੱਲ ਕਰੀਏ ਸੋਫੇ ਦੇ ਪ੍ਰਾਈਸ ਦੀ ਤਾਂ ਇਹ ਰਹਿਣ ਵਾਲਾ ਸਿਰਫ ਔਰ ਸਿਰਫ ਸਤਾਈ ਹਜ਼ਾਰ ਦਾ, ਸਤਾਈ ਹਜ਼ਾਰ ਦਾ ਸੋਫਾ ਤੁਹਾਨੂੰ ਇਹ ਰਹਿਣ ਵਾਲਾ, ਬਹੁਤ ਹੀ ਸੋਹਣੇ ਕਲਰ ਕੰਟਰਾਸਟ ਦੇ ਵਿੱਚ। ਇਸ ਤੋਂ ਬਾਅਦ ਅਗਲਾ ਸੋਫਾ ਸੈੱਟ ਚੈੱਕ ਕਰੋ ਜੀ, ਐਲ ਸ਼ੇਪ ਦੇ ਵਿੱਚ ਬਹੁਤ ਸੋਹਣਾ ਕਲਰ ਕੰਟਰਾਸਟ, ਇੱਕ ਬਲੂ ਕਲਰ ਦੇ ਨਾਲ ਰਹਿਣ ਵਾਲਾ ਇਹ। ਤੇ ਇਹਨੂੰ ਆਪਾਂ ਟੋਟਲੀ ਬਲੂ ਕਲਰ ਵੀ ਨਹੀਂ ਕਹਿ ਸਕਦੇ, ਪੀਕੌਕ ਦੀ ਸ਼ੇਡ ਰਹਿਣ ਵਾਲੀ ਆ ਤੇ ਨਾਲ ਗ੍ਰੇ ਦਾ ਕੰਟਰਾਸਟ। ਕੱਪੜੇ ਦੇ ਵਿੱਚ ਵੀ ਦੇਖ ਸਕਦੇ ਹੋ ਤੁਸੀਂ, ਇੱਕ ਬਹੁਤ ਸੋਹਣੀ ਪ੍ਰਿੰਟਿੰਗ ਦਿੱਤੀ ਗਈ ਆ। ਤੇ ਨਾਲ ਹੀ ਤਿੰਨ ਬਾਈ ਤਿੰਨ ਦਾ ਟੇਬਲ ਵਿਦ ਟੂ ਪਫੀਜ਼। ਇਹ ਵੀ ਆਪਾਂ ਨੌਂ ਸੀਟਰ ਦੇ ਵਿੱਚ ਲਗਾ ਸਕਦੇ ਹਾਂ ਕਿ ਨੌਂ ਸੀਟਰ ਮਿਲ ਜਾਂਦਾ ਤੁਹਾਨੂੰ ਇਹਦੇ ਵਿੱਚ ਸੀਟਿੰਗ ਦਾ ਜੋ ਹੈਗਾ। ਔਰ ਬਹੁਤ ਸੋਹਣਾ ਟੇਬਲ ਲਗਾਇਆ ਗਿਆ। ਔਰ ਅਗਰ ਇਸ ਦੇ ਪ੍ਰਾਈਸ ਦੀ ਗੱਲ ਕਰੀਏ ਤਾਂ ਇਹ ਰਹਿਣ ਵਾਲਾ ਸਤਾਈ ਹਜ਼ਾਰ ਦਾ। ਅਗਲਾ ਸੋਫਾ ਸੈੱਟ ਜੀ ਐਲ ਸ਼ੇਪ ਦੇ ਵਿੱਚ ਤੁਹਾਨੂੰ ਪ੍ਰਿੰਟ ਫੈਬਰਿਕ ਦੇ ਵਿੱਚ ਮਿਲਣ ਵਾਲਾ, ਬਹੁਤ ਹੀ ਸੋਹਣਾ ਲਾਈਨਿੰਗ ਵਾਲਾ ਪ੍ਰਿੰਟ ਫੈਬਰਿਕ ਆ। ਔਰ ਨਾਲ ਤੁਹਾਨੂੰ ਦੋ ਸੈਟੀਜ਼ ਮਿਲ ਜਾਣੀਆਂ ਨੇ। ਇਹ ਸੈਟੀ ਤੁਸੀਂ ਅਗਰ ਚਾਹੋ ਤਾਂ ਇਸ ਤਰ੍ਹਾਂ ਹੀ ਯੂਜ਼ ਕਰ ਸਕਦੇ ਹੋ। ਅਗਰ ਤੁਹਾਨੂੰ ਯੂਜ਼ ਦੇ ਵਿੱਚ ਨਹੀਂ ਆਉਂਦੀ ਤਾਂ ਸੋਫੇ ਦੀ ਸਾਈਡ ਦੇ ਉੱਪਰ ਆਰਮ ਦੇ ਉੱਪਰ ਜੋ ਡਿਜ਼ਾਈਨਿੰਗ ਕੀਤੀ ਗਈ ਆ ਇਸ ਦੇ ਵਿੱਚ ਐਡਜਸਟ ਕਰ ਸਕਦੇ ਹੋ ਇਹ ਵਾਲੀਆਂ ਸੈਟੀ। ਔਰ ਅਗਰ ਇਸ ਸੋਫੇ ਦੇ ਪ੍ਰਾਈਸ ਦੀ ਗੱਲ ਕਰੀਏ ਜੀ ਤਾਂ ਇਹ ਵੀ ਤੁਹਾਨੂੰ ਮਿਲ ਜਾਣਾ ਸਿਰਫ ਔਰ ਸਿਰਫ ਸਤਾਈ ਹਜ਼ਾਰ ਦੇ ਵਿੱਚ। ਸੋ ਇਹ ਸੋਫਾ ਵੀ ਤੁਸੀਂ ਲੈ ਸਕਦੇ ਹੋ ਜੀ ਸਤਾਈ ਹਜ਼ਾਰ ਦਾ। ਔਰ ਇਸ ਦੇ ਉੱਪਰ ਤੁਹਾਨੂੰ ਟੇਬਲ ਦੇ ਉੱਪਰ ਗਲਾਸ ਲਗਾ ਕੇ ਦਵਾਂਗੇ, ਬਹੁਤ ਹੀ ਸੋਹਣਾ ਪ੍ਰਿੰਟ ਦੇ ਵਿੱਚ ਫੈਬਰਿਕ ਇਸ ਦੇ ਉੱਪਰ ਲੱਗਿਆ ਹੋਇਆ। ਸੋ ਚਲੋ ਜੀ, ਚੱਲਦੇ ਹਾਂ ਅਗਲੇ ਸੋਫੇ ਵੱਲ ਨੂੰ।
ਨੈਕਸਟ ਸੋਫਾ ਸੈੱਟ ਦੀ ਐਲ ਸ਼ੇਪ ਦੇ ਵਿੱਚ ਤੁਹਾਨੂੰ ਮਿਲ ਜਾਣਾ। ਬਹੁਤ ਹੀ ਸੋਹਣਾ ਲੈਦਰ ਸਵੈਟ ਦਾ ਫੈਬਰਿਕ ਆ, ਮਤਲਬ ਅਗਰ ਕੁਛ ਇਸ ਤੇ ਡੁੱਲ ਵੀ ਜਾਂਦਾ, ਬੱਚੇ ਵਗੈਰਾ ਕੁਛ ਡੋਲ੍ਹ ਦਿੰਦੇ ਆ, ਤਾਂ ਈਜ਼ੀਲੀ ਤੁਸੀਂ ਇਸ ਦੇ ਉੱਪਰੋਂ ਸਾਫ਼ ਕਰ ਸਕਦੇ ਹੋ। ਲੈਦਰ ਸਵੈਟ ਫੈਬਰਿਕ ਆ, ਪਿਓਰ ਲੈਦਰ ਨਹੀਂ ਹੋਏਗੀ ਇਹ। ਇਸ ਦੇ ਵਿੱਚ ਕਰੈਕ ਹੋਣ ਦੀ ਕੋਈ ਉਹ ਨਹੀਂ ਹੁੰਦੀ ਹੈਗੀ ਕਿ ਇਹ ਕਰੈਕ ਹੋ ਜਾਏਗੀ, ਬਿਲਕੁਲ ਕਰੈਕ ਨਹੀਂ ਹੋਏਗਾ ਇਹ ਵਾਲਾ ਫੈਬਰਿਕ। ਔਰ ਅਗਰ ਇਸ ਦੇ ਪ੍ਰਾਈਸ ਦੀ ਗੱਲ ਕਰੀਏ ਜੀ, ਤਾਂ ਇਹ ਤੁਹਾਨੂੰ ਤੀਹ ਹਜ਼ਾਰ ਦਾ ਮਿਲ ਜਾਏਗਾ। ਔਰ ਇਸ ਦੇ ਗਲਾਸ ਦੇਖੋ, ਟੇਬਲ ਦੇ ਉੱਪਰ ਤੁਹਾਨੂੰ ਪ੍ਰਿੰਟਿੰਗ ਵਾਲਾ ਗਲਾਸ ਮਿਲਣ ਵਾਲਾ, ਬਹੁਤ ਹੀ ਸੋਹਣਾ ਬਰਾਊਨ ਦੇ ਨਾਲ ਕਰੀਮ ਕਲਰ ਦਾ ਕੰਟਰਾਸਟ ਦਿੱਤਾ ਗਿਆ। ਐਲ ਸ਼ੇਪ ਦੇ ਵਿੱਚ ਸੱਤ ਸੀਟਰ ਤੇ ਨਾਲ two puffies, nine seater sofa with three D glass ਦੇ ਨਾਲ ਤੁਹਾਨੂੰ ਤੀਹ ਹਜ਼ਾਰ ਦਾ ਪੈ ਜਾਣਾ ਆ। ਐਲ ਸ਼ੇਪ ਦੇ ਵਿੱਚ ਹੀ ਨੈਕਸਟ ਸੋਫਾ ਤੁਸੀਂ ਚੈੱਕ ਕਰੋ ਜੀ, ਬਲੂ ਦੇ ਨਾਲ ਇੱਕ ਅਲੱਗ ਹੀ ਕਲਰ ਦਾ ਕੰਟਰਾਸਟ ਦਿੱਤਾ ਗਿਆ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕੱਪੜੇ ਦੇ ਵਿੱਚ ਵੀ ਥੋੜੀ ਜਿਹੀ ਪ੍ਰਿੰਟਿੰਗ ਦਿੱਤੀ ਗਈ ਹੈ। ਟੇਬਲ ਚੈੱਕ ਕਰ ਸਕਦੇ ਹੋ ਜੀ, ਥ੍ਰੀ ਬਾਈ ਥ੍ਰੀ ਦਾ ਟੇਬਲ ਆਏਗਾ ਤੇ ਵਿੱਚ ਆਪਾਂ ਬਟਨ ਲਗਾਏ ਗਏ ਨੇ ਬਲੂ ਕਲਰ ਦੇ, ਐਲ ਸ਼ੇਪ ਦੇ ਵਿੱਚ ਵਿਦ ਟੂ ਪਫੀਜ਼। ਔਰ ਅਗਰ ਸੋਫੇ ਦੇ ਪ੍ਰਾਈਸ ਦੀ ਗੱਲ ਕਰੀਏ ਜੀ, ਤਾਂ ਤੁਹਾਨੂੰ ਇਹ ਮਿਲ ਜਾਣਾ ਅਠਾਈ ਹਜ਼ਾਰ ਦਾ। ਸੋ ਬਹੁਤ ਹੀ ਸੋਹਣਾ ਸੋਫਾ ਜੀ, ਆਫਰ ਦੇ ਵਿੱਚ ਪ੍ਰਾਈਸ ਚੱਲ ਰਿਹਾ ਇਸ ਦਾ। ਬੱਤੀ ਦੇ ਨੀਅਰ ਅਬਾਊਟ ਇਸ ਦਾ ਪ੍ਰਾਈਸ ਸੀਗਾ, ਸੋ ਇਸ ਟਾਈਮ ਇਸ ਦਾ ਪ੍ਰਾਈਸ ਅਠਾਈ ਹਜ਼ਾਰ ਚੱਲ ਰਿਹਾ। ਸੋ ਇਹ ਸੀਗੇ ਜੀ ਆਪਣੇ ਅੱਜ ਸੋਫਿਆਂ ਦੀ ਕਲੈਕਸ਼ਨ। ਬੰਦ। ਸੋ ਇਹ ਸੀਗੀ ਜੀ ਅੱਜ ਦੀ ਆਪਣੀ ਸੋਫਿਆਂ ਦੀ ਕਲੈਕਸ਼ਨ, ਜਿਸ ਦੇ ਵਿੱਚ ਆਪਾਂ ਤੁਹਾਨੂੰ ਅਠਾਰਾਂ ਹਜ਼ਾਰ ਤੋਂ ਲੈ ਕੇ ਨੀਅਰ ਅਬਾਊਟ ਅਠਾਈ ਹਜ਼ਾਰ ਤੱਕ ਦੇ ਸੋਫੇ ਸੈੱਟ ਦਿਖਾਏ ਨੇ। ਸੋ ਇਸ ਤੋਂ ਅਪ ਰੇਂਜ ਵੀ ਆਪਣੇ ਕੋਲ ਅਵੇਲੇਬਲ ਹੁੰਦੀ ਆ ਤੇ ਉਸ ਦੇ ਲਈ ਆਪਾਂ ਪਾਰਟ ਟੂ ਲੈ ਕੇ ਆਵਾਂਗੇ ਸੋਫਾ ਸੈੱਟ ਦਾ। ਅਗਰ ਤੁਹਾਨੂੰ ਤੁਸੀਂ ਕੋਈ ਵੀ ਸੋਫਾ ਸੈੱਟ ਆਰਡਰ ਕਰਨਾ ਚਾਹੁੰਦੇ ਹੋ ਜਾਂ ਕਸਟਮਾਈਜ਼ ਕਰਵਾਉਣਾ ਚਾਹੁੰਦੇ ਹੋ, ਤਾਂ ਸਾਡੀ ਇੰਸਟਾਗ੍ਰਾਮ ਆਈਡੀ ਹੈ ਜੀ ਇੰਦਰ ਗਿੱਲ ਬਾਰਾਂ ਜ਼ੀਰੋ ਜ਼ੀਰੋ ਇੱਕ, ਉੱਥੇ ਉੱਥੇ ਤੁਹਾਨੂੰ ਸਾਡਾ WhatsApp number ਮਿਲ ਜਾਏਗਾ, ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਅਗਰ ਕਲਰ ਦੇ ਵਿੱਚ ਤੁਸੀਂ ਕੁਝ ਵੀ ਕਸਟਮਾਈਜ਼ ਕਰਵਾਉਣਾ ਚਾਹੁੰਦੇ ਹੋ ਤਾਂ ਉਹ ਹੋ ਜਾਏਗਾ। ਡਿਜ਼ਾਈਨ ਤੁਸੀਂ ਆਪਣੇ ਅਕੋਰਡਿੰਗ ਬਣਵਾਉਣਾ ਚਾਹੁੰਦੇ ਹੋ ਤਾਂ ਉਹ ਵੀ ਅਸੀਂ ਬਣਾ ਦਿੰਦੇ ਹਾਂ। ਔਰ ਬਹੁਤ ਸਾਰੇ ਕਸਟਮਰਾਂ ਦੇ ਕਾਫੀ ਸਾਰੇ ਕੁਐਸਚਨ ਹੁੰਦੇ ਨੇ ਕਿ ਸੋਫਾ ਸੈੱਟ ਦੀ ਜੋ ਗਾਰੰਟੀ ਹੈ ਉਹ ਕਿੰਨੇ ਸਾਲ ਦੀ ਰਹਿੰਦੀ ਹੈ। ਸੋ ਅਗਰ ਗਾਰੰਟੀ ਦੀ ਗੱਲ ਕਰੀਏ ਜੀ, ਤਾਂ ਹਰੇਕ ਸੋਫਾ ਸੈੱਟ ਦੀ, ਚਾਹੇ ਤੁਸੀਂ ਕੋਸਟਲੀ ਵਾਲਾ ਲੈ ਲਓ, ਚਾਹੇ ਨਾਰਮਲ ਰੇਂਜ ਵਾਲਾ ਲੈ ਲਓ, ਤਾਂ ਦੋ ਸਾਲ ਦੀ ਰਹਿੰਦੀ ਹੈ ਜੀ ਫੋਮ ਦੀ ਗਾਰੰਟੀ। ਦੋ ਸਾਲ ਦੀ ਹੀ ਕੰਪਨੀ ਵੱਲੋਂ ਗਾਰੰਟੀ ਇਹ ਆਉਂਦੀ ਹੈ ਤੇ ਦੋ ਸਾਲ ਦੀ ਹੀ ਅਸੀਂ ਕਸਟਮਰ ਨੂੰ ਦਿੰਦੇ ਹਾਂ। ਔਰ ਬੱਤੀ ਡੈਕਸੀ ਦੀ ਇਸ ਦੇ ਵਿੱਚ ਫੋਮ ਯੂਜ਼ ਕੀਤੀ ਜਾਂਦੀ ਹੈ। ਔਰ ਢਾਂਚੇ ਦੀ ਗੱਲ ਕਰੀਏ ਜੀ, ਤਾਂ ਸਾਰਾ ਢਾਂਚਾ ਡੇਕ ਦਾ ਹੋਏਗਾ, ਜਿਸ ਨੂੰ ਘੁਣ ਵਗੈਰਾ ਨਹੀਂ ਲੱਗਦਾ ਹੈਗਾ। ਔਰ ਇਸ ਤੋਂ ਇਲਾਵਾ ਜੀ ਤੁਹਾਨੂੰ ਰੂਮ ਦੇ ਲਈ ਹੋਰ ਬਹੁਤ ਸਾਰੀਆਂ ਚੇਅਰ ਸੈੱਟ ਮਿਲ ਜਾਣਗੇ। ਔਰ ਇਸ ਦੇ ਲਈ ਆਪਾਂ ਤੁਹਾਡੇ ਲਈ ਇੱਕ ਹੋਰ ਪਾਰਟ ਟੂ ਲੈ ਕੇ ਆਵਾਂਗੇ। ਅਗਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਔਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ। Thank you.